ਸੋ ਬਹੁਤ ਬਹੁਤ ਧੰਨਵਾਦ ਆ ਜੀ। ਅੰਬੇਡਕਰ ਸੈਨਾ ਮੂਲ ਨਿਵਾਸੀ, ਉਹਦੇ ਪ੍ਰਧਾਨ ਹਰਭਜਨ ਸੁਮਨ ਜੀ, ਜਿਹੜੇ ਕਿ ਵਿਦੇਸ਼ ਵਿੱਚ ਨੇ, ਉਹਨਾਂ ਦੀ ਸਾਰੀ ਟੀਮ ਆਈ ਆ ਜੀ। ਸਤਿਕਾਰਯੋਗ ਬਲਵਿੰਦਰ ਬੋਧ ਜੀ, ਧਰਮਵੀਰ ਬੋਧ ਜੀ, ਮਨਜੀਤ ਮਾਨ ਜੀ, ਦਵਿੰਦਰ ਅੰਬੇਡਕਰੀ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਕਹਿੰਦੇ ਹਾਂ ਜੀ, ਬਹੁਤ ਬਹੁਤ ਧੰਨਵਾਦ ਆ। ਹੋਰ ਸਾਡੇ ਬਹੁਤ ਹੀ ਸਤਿਕਾਰਯੋਗ ਕੁਝ ਸਾਥੀ ਆਏ ਨੇ, ਅੰਕੁਸ਼ ਮੁਠੱਡਾ ਖੁਰਦ, ਜੌਨ ਦੋਸਾਂਝ ਜੀ, ਉਹਨਾਂ ਨੂੰ ਵੀ ਅਸੀਂ ਬਹੁਤ ਬਹੁਤ ਜੀ ਆਇਆਂ ਜੀ, welcome ਕਹਿੰਦੇ ਹਾਂ। ਹੋਰ ਸਾਡੇ ਬਹੁਤ ਸਤਿਕਾਰਯੋਗ ਮਾਸਟਰ ਮਨੋਹਰ ਲਾਲ ਜੀ, ਇਹ ਆਪਣੇ ਪਰਿਵਾਰ ਵਿੱਚ ਸੁਰਗਵਾਸੀ ਬੇਟੀ ਦੇ ਨਾਂ ਤੇ ਸਰਕਾਰੀ ਹਾਈ ਸਕੂਲ ਬੱਚਿਆਂ ਨੂੰ ਵਰਦੀਆਂ, ਬੈਗ ਵੰਡੇ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਆ। ਡਾਕਟਰ ਰਜਿੰਦਰ ਕਲੇਰ ਜੀ ਕਾਂਸ਼ੀ ਟੀਵੀ ਤੋਂ ਪਹੁੰਚੇ ਆ, ਜਿਹੜੇ ਕਿ ਇਸ ਪ੍ਰੋਗਰਾਮ ਨੂੰ ਪੂਰੇ ਵਰਲਡ ਵਿੱਚ ਦਿਖਾ ਰਹੇ ਨੇ, ਉਹਨਾਂ ਦੀ ਜਿਹੜੀ ਸਾਰੀ ਟੀਮ ਪਹੁੰਚੀ ਆ ਤੇ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਆ। ਲਾਡੀ ਸ਼ਾਹ ਜੀ ਇਹ ਸਾਰੇ ਪ੍ਰੋਗਰਾਮ ਬਹੁਤ ਜ਼ਿਆਦਾ ਯੋਗਦਾਨ ਪਾਉਂਦੇ ਨੇ, ਬਹੁਤ ਬਹੁਤ ਧੰਨਵਾਦ ਆ। ਸੋ ਮੈਂ ਹੁਣ ਬੇਨਤੀ ਕਰੂੰਗਾ ਸਾਡੇ ਬਹੁਤ ਹੀ ਸਤਿਕਾਰਯੋਗ ਅੱਜ ਦੇ ਇਸ ਪ੍ਰੋਗਰਾਮ ਦੇ ਮੁੱਖ ਬੁਲਾਰੇ, ਜਿਹੜੇ ਕਿ ਚੇਅਰਮੈਨ ਨੇ ਨਗਰ ਸੁਧਾਰ ਟਰਸਟ ਫਗਵਾੜਾ, ਸੂਬਾ ਜਨਰਲ ਸਕੱਤਰ ਆਮ ਆਦਮੀ ਪਾਰਟੀ ਐਸਸੀ ਵਿੰਗ ਅਤੇ ਸਾਡੇ ਕੌਮ ਦੇ ਉਹ ਹੀਰੇ ਨੇ ਜਿਹੜੇ ਕਿ ਅਕਸਰ ਹੀ ਹਰੇਕ ਜਗ੍ਹਾ ਲੜਾਈ ਦਿੰਦੇ ਨੇ ਜਿੱਥੇ ਕੋਈ ਕੌਮ ਨੂੰ ਲੋੜ ਪੈਂਦੀ ਆ। ਸੋ ਸਾਡੇ ਕੌਮ ਦੇ ਜਰਨੈਲ, ਤੁਹਾਡੀਆਂ ਜ਼ੋਰਦਾਰ ਇੱਕ ਵਾਰੀ ਤਾਲੀਆਂ ਮਾਰ ਦਿਓ ਉਹਨਾਂ ਦੇ ਲਈ। JARNAIL NANGAL ਜੀ ਆਪਣੇ ਜਿਹੜੇ ਵਿਚਾਰ ਆਪ ਸਭ ਦੇ ਨਾਲ ਸਾਂਝੇ ਕਰਨਗੇ। ਮੈਂ ਸਾਰੇ ਬੱਚਿਆਂ ਨੂੰ ਖਾਸ ਕਰਕੇ ਬੇਨਤੀ ਕਰੂੰਗਾ ਜੀ ਕਿ ਬੜੇ ਚੁੱਪ ਦਾ ਦਾਨ ਬਖਸ਼ੋ, ਇਹ ਗੱਲਾਂ ਜਿਹੜੀਆਂ ਸੁਣਨੇ ਆ ਬੜੇ ਧਿਆਨ ਦੇ ਨਾਲ ਸੁਣੋ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਹੈਗਾ ਜੀ। ਬਲਜਿੰਦਰ ਸਿੰਘ ਜੀ ਸਾਬਕਾ ਸਰਪੰਚ ਸਾਹਿਬ, ਉਹਨਾਂ ਨੂੰ ਵੀ ਅਸੀਂ ਜੀ ਆਇਆਂ ਕਹਿੰਦੇ, ਫਤਿਹਗੜ੍ਹ ਤੋਂ ਜੀ ਆਇਆਂ ਕਹਿੰਦੇ ਆ ਜੀ। ਸੋ ਸਾਡੇ ਬਹੁਤ ਹੀ ਸਤਿਕਾਰਯੋਗ JARNAIL NANGAL ਜੀ।
ਬਸ ਠੀਕ ਹੈ, ਛੱਡ ਦੇ, ਛੱਡ ਦੇ, ਛੱਡ ਦੇ। सुना है जमाना इंसान को बदल देता है, मगर मर्द वो जो जमाने को बदल दे। ਅੱਜ ਆਪਾਂ ਇਹੋ ਜਿਹੇ ਮਰਦ ਅਗੰਬੜੇ, ਮਨੁੱਖੀ ਅਧਿਕਾਰਾਂ ਦੇ ਨੰਬਰਦਾਰ, ਨਾਰੀ ਜਾਤੀ ਦੇ ਮੁਕਤੀਦਾਤਾ, ਭਾਰਤੀ ਸੰਵਿਧਾਨ ਦੇ ਨਿਰਮਾਤਾ, ਵਿਸ਼ਵ ਰਤਨ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦਾ 134ਵਾਂ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜਾ ਪਿੰਡ ਪੰਡੋਰੀ ਦੀ ਸਮੁੱਚੀ ਸਾਧ ਸੰਗਤ ਅਤੇ ਪ੍ਰਬੰਧਕ ਸਾਥੀ ਰਲ ਮਿਲ ਕੇ ਮਨਾ ਰਹੇ ਆ। ਇਹ ਜਨਮ ਦਿਨ ਦੁਨੀਆ ਭਰ ਦੇ ਵਿੱਚ ਜਿਹੜੇ ਵੀ ਲੋਕ ਮਨੁੱਖਤਾ ਦੇ ਪਹਿਰੇਦਾਰ ਨੇ, ਜਿਹੜੇ ਲੋਕ ਇਨਸਾਨੀਅਤ ਨੂੰ ਮੰਨਣ ਵਾਲੇ ਲੋਕ ਹੈ, ਉਹ ਦੁਨੀਆ ਦੇ ਕਿਸੇ ਵੀ ਕੋਨੇ ਦੇ ਵਿੱਚ ਬੈਠੇ ਹੋਣ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦਾ ਜਿਹੜਾ ਜਨਮ ਦਿਨ ਹੈ, ਉਹ ਮਨਾਉਂਦੇ ਆ। ਲੇਕਿਨ ਇੱਕ ਗੱਲ ਜਿਹੜੀ ਉਹ ਵਿਚਾਰ ਕਰਨ ਵਾਲੀ ਹੈ। ਦੁਨੀਆ ਦੇ ਵਿੱਚ ਰੋਜ਼ਾਨਾ ਲੱਖਾਂ ਲੋਕ ਜੰਮਦੇ ਆ, ਲੱਖਾਂ ਲੋਕ ਮਰਦੇ ਆ, ਕੋਈ ਕਿਸੇ ਨੂੰ ਯਾਦ ਨਹੀਂ ਕਰਦਾ। ਜੇ ਅੱਜ ਆਪਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੂੰ 134 ਸਾਲਾਂ ਬਾਅਦ ਵੀ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ, ਤਾਂ ਇਹਦੇ ਪਿੱਛੇ ਬਹੁਤ ਵੱਡਾ ਇੱਕ ਕਾਰਨ ਹੈ। ਮੇਰੇ ਤੋਂ ਪਹਿਲਾਂ ਸਾਡੇ ਸਤਿਕਾਰਯੋਗ ਕੋਰੀਓਗ੍ਰਾਫੀ ਵਾਲੀ ਟੀਮ, ਆਜ਼ਾਦ ਰੰਗਮੰਚ ਦੇ ਸਾਥੀ ਔਰ ਸਾਡੇ ਬੁਲਾਰੇ ਸਾਥੀ, ਜਿਨ੍ਹਾਂ ਨੇ ਬਾਬਾ ਸਾਹਿਬ ਦੇ ਜੀਵਨ ਦੇ ਉੱਤੇ ਆਪਣੇ ਵਿਚਾਰ ਤੁਹਾਡੇ ਨਾਲ ਸਾਂਝੇ ਕੀਤੇ। ਬਾਬਾ ਸਾਹਿਬ ਦਾ ਜੀਵਨ ਜਿਹੜਾ ਆ, ਉਹ ਸਾਡੇ ਲਈ ਇੱਕ ਸੰਦੇਸ਼ ਹੈ। ਲੇਕਿਨ ਮੈਂ ਬਾਬਾ ਸਾਹਿਬ ਦੇ ਜੀਵਨ ਤੋਂ ਥੋੜ੍ਹਾ ਜਿਹਾ ਪਿੱਛੇ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜਿਨ੍ਹਾਂ ਦੇ ਕੋਲੋਂ ਸੇਧ ਲਈ, ਜਿਨ੍ਹਾਂ ਦੇ ਜੀਵਨ ਤੋਂ ਬਹੁਤ ਪ੍ਰਭਾਵਿਤ ਹੋਏ, ਮਹਾਤਮਾ ਜੋਤੀਬਾ ਫੂਲੇ ਜੀ, ਮੈਂ ਉਹਨਾਂ ਦੀ ਜ਼ਿੰਦਗੀ ਦੀ ਇੱਕ ਘਟਨਾ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ ਮਹਾਤਮਾ ਜੋਤੀਬਾ ਫੂਲੇ ਜੀ ਜਦੋਂ ਉਹਨਾਂ ਨੇ ਇਸ ਦੇਸ਼ ਦੇ ਅੰਦਰ ਇਸ ਜਾਤ ਪਾਤ ਦੇ ਕੋਹੜ ਨੂੰ ਖਤਮ ਕਰਨ ਦੀ ਕੋਸ਼ਿਸ਼ ਕੀਤੀ, ਕਿਉਂਕਿ ਉਹਨਾਂ ਨੇ ਵੀ ਜਾਤ ਪਾਤ ਦੇ ਕੋਹੜ ਨੂੰ ਆਪਣੇ ਪਿੰਡੇ ਦੇ ਉੱਤੇ ਹੰਢਾਇਆ। ਉਹਨਾਂ ਨੇ ਵੀ ਇਸ ਦੇਸ਼ ਦੇ ਅੰਦਰ ਇਸ ਗੰਦੇ ਸਿਸਟਮ ਦੇ ਵਿੱਚ ਆਪਣੇ ਆਪ ਨੂੰ ਘੁੱਟਿਆ ਮਹਿਸੂਸ ਕੀਤਾ ਤਾਂ ਸੰਘਰਸ਼ ਕਰਨਾ ਸ਼ੁਰੂ ਕੀਤਾ। ਤਾਂ ਇਸ ਦੇਸ਼ ਦੇ ਅੰਦਰ ਜਿੱਥੇ ਪਤਾ ਨਹੀਂ ਹਜ਼ਾਰਾਂ ਸਾਲਾਂ ਤੋਂ ਮਨੁੱਖਤਾ ਜਿਹੜੀ ਹੈ ਉਹ ਲੀਰੋ ਲੀਰ ਕੀਤੀ ਹੋਈ ਸੀ, ਮਨੁੱਖਤਾ ਦਾ ਘਾਣ ਕੀਤਾ ਹੋਇਆ ਸੀ ਇਸ ਦੇਸ਼ ਦੇ ਅੰਦਰ, ਇਸ ਦੇਸ਼ ਦੇ ਅੰਦਰ ਇਸ ਦੱਬੇ ਕੁਚਲੇ ਲਤਾੜੇ ਹੋਏ ਸਮਾਜ ਦੇ ਦਿਮਾਗ ਦੇ ਵਿੱਚ ਇਹ ਗੱਲ ਪਾਈ ਗਈ ਸੀ ਕਿ ਤੁਸੀਂ ਲੋਕਾਂ ਨੇ ਪੜ੍ਹਨਾ ਨਹੀਂ, ਤੁਹਾਡਾ ਜਿਹੜਾ ਘਰ ਹੈ ਉਹ ਪਿੰਡਾਂ ਦੇ ਲਹਿੰਦੇ ਪਾਸੇ ਬਸਤੀਆਂ ਤੋਂ ਬਾਹਰ ਹੋਏਗਾ, ਤੁਹਾਡੇ ਘਰਾਂ ਦੇ ਜਿਹੜਾ ਉਹ ਉਸ ਪਾਸੇ ਹੋਣਗੇ ਕਿ ਤੁਹਾਡਾ ਪਰਛਾਵਾਂ ਵੀ ਜਿਹੜਾ ਆ ਉਹ ਉੱਚੀ ਜਾਤੀ ਵਾਲੇ ਲੋਕਾਂ ਦੇ ਮੁਹੱਲਿਆਂ ਵੱਲ ਨਾ ਆ ਸਕੇ। ਏਦਾਂ ਦਾ ਸਿਸਟਮ ਬਣਾਇਆ ਹੋਇਆ ਸੀ। ਔਰਤ ਜਾਤੀ ਦੀ ਗੱਲ ਚੱਲੀ ਹੈ, ਹਿੰਦੂ ਕੋਡ ਬਿੱਲ ਦੀ ਗੱਲ ਚੱਲੀ ਹੈ, ਤੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਤੋਂ ਪਹਿਲਾਂ ਮਾਤਾ ਸਵਿਤਰੀ ਬਾਈ ਫੂਲੇ, ਜਦੋਂ ਔਰਤਾਂ ਨੂੰ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ ਸੀ, ਤਾਂ ਮਾਤਾ ਸਵਿਤਰੀ ਬਾਈ ਫੂਲੇ, ਜਿਨ੍ਹਾਂ ਨੇ 1842 ਦੇ ਵਿੱਚ ਇਸ ਦੇਸ਼ ਦੇ ਅੰਦਰ ਪਹਿਲੀ ਪੜ੍ਹੀ ਲਿਖੀ ਮਹਿਲਾ ਟੀਚਰ ਬਣੀ ਹੈ। ਲੇਕਿਨ ਸਾਥੀਓ, ਜਿਹੜੇ ਲੋਕਾਂ ਦੇ ਹੱਥ ਵਿੱਚ ਤਾਕਤ ਹੁੰਦੀ ਹੈ, ਜਿਹੜੇ ਲੋਕਾਂ ਦੇ ਹੱਥ ਵਿੱਚ ਰਾਜ ਭਾਗ ਹੁੰਦਾ ਹੈ, ਉਹਨਾਂ ਲੋਕਾਂ ਨੇ ਆਪੋ ਆਪਣੇ ਤਰੀਕੇ ਦੇ ਨਾਲ ਇਤਿਹਾਸ ਨੂੰ ਤਰੋੜ ਮਰੋੜ ਦਿੰਦੇ ਹੈ। ਅੱਜ ਟੀਚਰ ਡੇ ਮਨਾਇਆ ਜਾਂਦਾ ਹੈ, ਤਾਂ ਟੀਚਰ ਡੇ ਕਿਹਨਾਂ ਦੇ ਨਾਮ ਤੇ ਮਨਾਇਆ ਜਾਂਦਾ ਹੈ? ਟੀਚਰ ਡੇ ਉਹਨਾਂ ਦੇ ਨਾਮ ਤੇ ਮਨਾਇਆ ਜਾਂਦਾ ਹੈ ਜਿਹੜੇ ਟੀਚਰ ਪਤਾ ਨਹੀਂ ਕਦੋਂ ਬਣੇ। ਲੇਕਿਨ ਇਸ ਦੇਸ਼ ਦੇ ਅੰਦਰ ਪਹਿਲੀ ਪੜ੍ਹੀ ਲਿਖੀ ਮਹਿਲਾ ਅਧਿਆਪਕ ਮਾਤਾ ਸਵਿਤਰੀ ਬਾਈ ਫੂਲੇ ਹੋਈ ਹੈ, ਜਿਹਨੂੰ ਅੱਜ ਕੋਈ ਯਾਦ ਨਹੀਂ ਕਰਦਾ। ਲੇਕਿਨ ਮੈਂ ਤੁਹਾਡੇ ਨਾਲ ਗੱਲ ਕਿਉਂ ਸਾਂਝੀ ਕਰਨੀ ਚਾਹੁੰਦਾ? ਮੈਂ ਇਸ ਕਰਕੇ ਸਾਂਝੀ ਕਰਨੀ ਚਾਹੁੰਦਾ ਕਿ ਜਦੋਂ ਆਪਾਂ ਆਪਣੇ ਬਜ਼ੁਰਗਾਂ ਦਾ ਮਾਣ ਸਤਿਕਾਰ ਨਹੀਂ ਕਰਾਂਗੇ, ਜਦੋਂ ਆਪਾਂ ਆਪਣੇ ਬਜ਼ੁਰਗਾਂ ਨੂੰ, ਆਪਣੇ ਰਹਿਬਰਾਂ ਨੂੰ ਯਾਦ ਨਹੀਂ ਕਰਾਂਗੇ, ਤਾਂ ਦੂਜਿਆਂ ਨੇ ਵੀ ਆਪਣੇ ਬਜ਼ੁਰਗਾਂ ਨੂੰ ਮਾਣ ਸਤਿਕਾਰ ਨਹੀਂ ਦੇਣਾ। ਜੇ ਤੁਸੀਂ ਆਪਣੇ ਬਾਪ ਨੂੰ ਡੈਡੀ ਜੀ ਜਾਂ ਬਾਪੂ ਜੀ ਕਹਿ ਕੇ ਬੁਲਾਓਗੇ, ਤਾਂ ਦੂਸਰਾ ਚਾਚਾ ਜੀ, ਤਾਇਆ ਜੀ ਕਹੇਗਾ। ਜੇ ਤੁਸੀਂ ਆਪਣੇ ਬਾਪ ਦਾ ਸਤਿਕਾਰ ਆਪ ਨਹੀਂ ਕਰੋਗੇ, ਤਾਂ ਦੂਸਰਾ ਵੀ ਤੁਹਾਡੇ ਬਾਪ ਨੂੰ ਸਤਿਕਾਰ ਨਹੀਂ ਦੇਗਾ। ਇਸ ਕਰਕੇ ਇਤਿਹਾਸ ਜਿਹੜਾ ਆ, ਉਹ ਤੁਹਾਨੂੰ ਯਾਦ ਹੋਣਾ ਚਾਹੀਦਾ ਹੈ, ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਕਿਹਾ ਕਰਦੇ ਸੀ ਕਿ ਜਿਹੜੇ ਲੋਕ ਇਤਿਹਾਸ ਨੂੰ ਜਾਣਦੇ ਨਹੀਂ, ਉਹ ਲੋਕ ਇਤਿਹਾਸ ਸਿਰਜ ਵੀ ਨਹੀਂ ਸਕਦੇ। ਜੇ ਸਾਨੂੰ ਇਤਿਹਾਸ ਬਾਰੇ ਜਾਣਕਾਰੀ ਨਹੀਂ, ਤਾਂ ਅਸੀਂ ਆਉਣ ਵਾਲੇ ਟਾਈਮ ਦੇ ਵਿੱਚ ਆਪਣੇ ਸਮਾਜ ਦੇ ਲਈ ਇਤਿਹਾਸ ਸਿਰਜ ਨਹੀਂ ਸਕਦੇ। ਇਸ ਕਰਕੇ ਮਾਤਾ ਸਵਿਤਰੀ ਬਾਈ ਫੂਲੇ, ਜਦੋਂ ਇਹ ਗੱਲ ਕਹੀ ਜਾਂਦੀ ਸੀ ਕਿ ਜੇ ਕੋਈ ਔਰਤ ਪੜ੍ਹ ਜਵੇ ਤਾਂ ਉਹਦੇ ਘਰ ਵਾਲਾ ਜਿਹੜਾ ਆ ਉਹ ਮਰ ਜਾਂਦਾ ਆ, ਉਹਦੇ ਘਰ ਵਾਲਾ ਜਿਹੜਾ ਆ ਉਹ ਸਵਰਗ ਸਿਧਾਰ ਜਾਂਦਾ ਆ, ਤਾਂ ਉਸ ਵਕਤ ਮਾਤਾ ਸਵਿਤਰੀ ਬਾਈ ਫੂਲੇ ਨੇ ਪੜ੍ਹਨਾ ਸ਼ੁਰੂ ਕੀਤਾ। ਜਦੋਂ ਪੜ੍ਹਨ ਵਾਸਤੇ ਜਾਂਦੀ ਸੀ ਤਾਂ ਇੱਕ ਸਾੜੀ ਆਪਣੇ ਨਾਲ ਐਕਸਟਰਾ ਆਪਣੇ ਨਾਲ ਲਿਫਾਫੇ ਵਿੱਚ ਪਾ ਕੇ, ਲਪੇਟ ਕੇ ਲੈ ਕੇ ਜਾਂਦੀ ਸੀ। ਕਿਉਂ? ਕਿਉਂਕਿ ਉਹ ਲੋਕ ਜਿਨ੍ਹਾਂ ਨੇ ਪਾਬੰਦੀਆਂ ਲਾਈਆਂ ਹੋਈਆਂ ਸੀ ਕਿ ਔਰਤ ਨੂੰ ਪੜ੍ਹਨ ਲਿਖਣ ਦਾ ਅਧਿਕਾਰ ਨਹੀਂ ਹੈ, ਉਹ ਲੋਕ ਜਦੋਂ ਸਵਿਤਰੀ ਬਾਈ ਫੂਲੇ ਰਸਤੇ ਚੋਂ ਲੰਘਦੀ ਸੀ ਤਾਂ ਉਹਦੀ ਸਾੜੀ ਦੇ ਉੱਤੇ ਚਿੱਕੜ ਮਾਰਦੇ ਸੀ, ਉਹਦੀ ਸਾੜੀ ਨੂੰ ਗੰਦਾ ਕਰਦੇ ਸੀ, ਚਿੱਕੜ ਉਹਦੇ ਤੇ ਸੁੱਟਦੇ ਸੀ। ਤਾਂ ਮਾਤਾ ਸਵਿਤਰੀ ਬਾਈ ਫੂਲੇ ਜਾ ਕੇ ਸਾੜੀ ਬਦਲ ਕੇ ਫੇਰ ਪੜ੍ਹਦੀ ਸੀ। ਔਰ ਇਤਿਹਾਸ ਗਵਾਹ ਆ ਕਿ 1842 ਦੇ ਵਿੱਚ ਜਦੋਂ ਮਾਤਾ ਸਵਿਤਰੀ ਬਾਈ ਫੂਲੇ, ਜਿਨ੍ਹਾਂ ਨੇ 10 ਪੜ੍ਹੀਆਂ, ਉਸ ਤੋਂ ਬਾਅਦ ਵਿੱਚ ਉਹਨਾਂ ਨੇ ਪੜ੍ਹਾਉਣਾ ਸ਼ੁਰੂ ਕੀਤਾ। ਔਰ ਇਹ ਇਤਿਹਾਸ ਹੈ ਕਿ 1849 ਦੇ ਵਿੱਚ ਪਹਿਲੀ ਜਿਹੜਾ ਕੋਈ ਸਕੂਲ ਖੋਲ੍ਹਿਆ, ਬੀਬਾ ਫਾਤਿਮਾ ਸ਼ੇਖ ਦੇ ਘਰ ਦੇ ਵਿੱਚ ਮਾਤਾ ਸਵਿਤਰੀ ਬਾਈ ਫੂਲੇ ਨੇ ਖੋਲ੍ਹਿਆ 1849 ਦੇ ਵਿੱਚ। ਔਰ ਇੱਥੇ ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸਣੀ ਚਾਹੁੰਦਾ ਕਿ ਸਾਨੂੰ ਇਹ ਦੱਸਿਆ ਜਾਂਦਾ ਹੈ ਕਿ ਪਹਿਲੀ ਵਰਲਡ ਵਾਰ ਜਿਹੜੀ ਹੋਈ, ਪਹਿਲੀ ਜਿਹੜੀ ਭਾਰਤ ਛੱਡੋ ਅੰਦੋਲਨ ਦੀ ਸ਼ੁਰੂਆਤ ਹੋਈ, ਕਹਿੰਦੇ ਇਸ ਦੇਸ਼ ਦੇ ਅੰਦਰ ਪਹਿਲਾ ਜਿਹੜੀ ਲਹਿਰ ਚੱਲੀ ਭਾਰਤ ਛੱਡੋ, ਅੰਗਰੇਜ਼ਾਂ ਨੂੰ ਜਦੋਂ ਕਿਹਾ ਗਿਆ, ਤਾਂ ਉਹ 1857 ਦੇ ਵਿੱਚ ਕਹਿੰਦੇ ਹੋਈ ਪਹਿਲੀ ਵਾਰ।
ਬਈ ਇਹ ਗੱਲ ਚੱਲੀ ਕਿ ਅੰਗਰੇਜ਼ੋ ਭਾਰਤ ਛੱਡੋ। ਪਹਿਲੀ ਵਾਰ ਇਹ ਧਰਨੇ ਲੱਗੇ, ਪਹਿਲੀ ਵਾਰ ਇਹ ਗੱਲ ਚੱਲੀ। ਪਤਾ ਕਿਉਂ ਚੱਲੀ? ਕਿਉਂਕਿ ਉਹਨਾਂ ਲੋਕਾਂ ਦਾ, ਜਿਹੜੇ ਲੋਕ ਇੱਥੇ ਧਾਰਮਿਕ ਤੌਰ ਦੇ ਉੱਤੇ ਕਾਬਜ਼ ਸੀ, ਉਹ ਲੋਕ ਜਿਹੜੇ ਆਪਣੇ ਇਸ ਦੱਬੇ ਕੁਚਲੇ ਲਤਾੜੇ ਹੋਏ ਸਮਾਜ ਨੂੰ ਆਪਣੇ ਅਧੀਨ ਜਿਨ੍ਹਾਂ ਨੇ ਰੱਖਿਆ ਹੋਇਆ ਸੀ, ਉਹਨਾਂ ਲੋਕਾਂ ਦਾ ਅੰਗਰੇਜ਼ਾਂ ਦੇ ਨਾਲ ਐਗਰੀਮੈਂਟ ਸੀ ਕਿ ਅਸੀਂ ਤੁਹਾਡੇ ਰਾਜ ਭਾਗ ਦੇ ਵਿੱਚ ਦਖਲਅੰਦਾਜ਼ੀ ਨਹੀਂ ਦੇਵਾਂਗੇ, ਅਸੀਂ ਤੁਹਾਡੇ ਰਾਜ ਭਾਗ 'ਚ ਦਖਲਅੰਦਾਜ਼ੀ ਨਹੀਂ ਦੇਵਾਂਗੇ, ਤੁਸੀਂ ਸਾਡੇ ਧਾਰਮਿਕ ਮਸਲਿਆਂ ਦੇ ਵਿੱਚ ਦਖਲਅੰਦਾਜ਼ੀ ਨਹੀਂ ਦਿਓਗੇ। ਤੇ ਜਦੋਂ ਮਾਤਾ ਸਾਵਿਤਰੀ ਬਾਈ ਫੂਲੇ ਨੇ ਪੜ੍ਹਨਾ ਸ਼ੁਰੂ ਕੀਤਾ ਤਾਂ ਉਸ ਕਲਾਸ ਨੇ ਅੰਗਰੇਜ਼ਾਂ ਦੇ ਕੋਲ ਜਾ ਕੇ ਇਹਦੀ ਸ਼ਿਕਾਇਤ ਕੀਤੀ ਕਿ ਸਾਡੇ ਧਾਰਮਿਕ ਗ੍ਰੰਥ ਜਿਹੜੇ ਆ, ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦੇ ਕਿ ਕੋਈ ਸ਼ੂਦਰ ਪੜ੍ਹੇ, ਤਾਂ ਤੁਸੀਂ ਇਹਨੂੰ ਰੋਕੋ। ਤਾਂ ਅੰਗਰੇਜ਼ਾਂ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ। ਉਹਦਾ ਕਾਰਨ ਸੀ ਬਹੁਤ ਵੱਡਾ। ਅੰਗਰੇਜ਼ਾਂ ਨੂੰ ਉਹਨਾਂ ਦੀ ਭਾਸ਼ਾ ਹੋਰ ਸੀ, ਸਾਡੀ ਭਾਸ਼ਾ ਹੋਰ ਸੀ। ਤਾਂ ਅੰਗਰੇਜ਼ ਕਹਿੰਦੇ ਸੀ ਵੀ ਇਹ ਤਾਂ ਯਾਰ ਸਾਡਾ ਕੰਮ ਕਰ ਰਹੇ ਆ, ਕਿਉਂਕਿ ਸਾਨੂੰ ਇਹਨਾਂ ਦੀ ਗੱਲ ਸਮਝ ਨਹੀਂ ਆ ਰਹੀ, ਇਹਨਾਂ ਨੂੰ ਸਾਡੀ ਸਮਝ ਨਹੀਂ ਆ ਰਹੀ, ਤੇ ਜੇ ਪੜ੍ਹਨ ਲੱਗ ਪਏ ਜਾਂ ਪੜ੍ਹਾਉਣ ਲੱਗ ਪਏ ਤਾਂ ਇਹਨਾਂ ਨੂੰ ਸਾਡੀ ਗੱਲ ਤੇ ਸਾਨੂੰ ਇਹਨਾਂ ਦੀ ਗੱਲ ਸਮਝ ਆਉਣ ਲੱਗ ਪਏਗੀ। ਤਾਂ ਉਹਨਾਂ ਨੇ ਇਸ ਗੱਲ ਤੋਂ ਇਨਕਾਰ ਕਰ ਦਿੱਤਾ। ਤਦ ਜਾ ਕੇ ਇਸ ਦੇਸ਼ ਦੇ ਅੰਦਰ ਉਸ ਤਬਕੇ ਨੇ ਪਹਿਲੀ ਵਾਰ ਇਹ ਗੱਲ ਸ਼ੁਰੂ ਕੀਤੀ ਕਿ ਅੰਗਰੇਜ਼ੋ ਭਾਰਤ ਛੱਡੋ। ਉਹਨਾਂ ਨੂੰ, ਅੰਗਰੇਜ਼ਾਂ ਨੂੰ ਭਾਰਤ ਦੇ ਵਿੱਚ ਰਾਜ ਕਰਨ ਦਾ ਕੋਈ ਦੁੱਖ ਨਹੀਂ ਸੀ, ਉਹਨਾਂ ਨੂੰ ਕੋਈ ਦੁੱਖ ਨਹੀਂ ਸੀ। ਉਹਨਾਂ ਨੂੰ ਦੁੱਖ ਇਸ ਗੱਲ ਦਾ ਸੀ ਕਿ ਸਾਡੇ ਧਾਰਮਿਕ ਉਸ ਤਾਣੇ ਬਾਣੇ ਨੂੰ, ਉਸ ਜਾਲ ਨੂੰ ਹੁਣ ਇਹ ਤੋੜਨ ਦੇ ਵਿੱਚ ਉਹਨਾਂ ਲੋਕਾਂ ਦਾ ਸਾਥ ਦੇਣ ਲੱਗ ਪਏ ਆ, ਜਿਨ੍ਹਾਂ ਨੂੰ ਅਸੀਂ ਸਦੀਆਂ ਤੋਂ ਆਪਣੇ ਹੇਠਾਂ ਗੁਲਾਮ ਕਰਕੇ ਰੱਖਿਆ ਹੋਇਆ ਆ। ਇਹ ਇਤਿਹਾਸ ਦਾ ਪੰਨਾ ਆ। ਸਾਨੂੰ ਇਸ ਗੱਲ ਦੇ ਉੱਤੋਂ ਵਿਚਾਰ ਕਰਨੀ ਚਾਹੀਦੀ ਹੈ ਕਿ ਇਤਿਹਾਸ ਜਿਹੜਾ ਆ ਉਹ ਕੀ ਕਹਿ ਰਿਹਾ। ਆਪਣੇ ਲੋਕ ਜਿਹੜੇ ਆ, ਆਪਾਂ ਸ਼ਾਇਦ ਇਸ ਗੱਲ ਨੂੰ ਕਦੀ ਮਹਿਸੂਸ ਹੀ ਨਹੀਂ ਕੀਤਾ। ਆ ਵੱਡੀ ਗਿਣਤੀ, ਮੈਂ ਜਿੰਨੀ ਵਾਰ ਵੀ ਪੰਡੋਰੀ ਪਿੰਡ ਦੇ ਵਿੱਚ ਆਉਂਦਾ, ਹਰ ਸਾਲ ਤੁਸੀਂ ਬਾਬਾ ਸਾਹਿਬ ਦਾ ਜਨਮ ਦਿਨ ਮਨਾਉਂਦੇ ਹੋ, ਹਰ ਸਾਲ ਮੈਂ ਇੱਥੇ ਤੁਹਾਡੇ ਰੂਬਰੂ ਹੋ ਕੇ ਜਾਂਦਾ। ਵੱਡੀ ਗਿਣਤੀ ਦੇ ਵਿੱਚ ਮਾਤਾਵਾਂ ਭੈਣਾਂ ਹਮੇਸ਼ਾ ਹੀ ਇੱਥੇ ਬੈਠੀਆਂ ਹੁੰਦੀਆਂ ਵੱਡੀ ਗਿਣਤੀ ਦੇ ਵਿੱਚ। ਭਾਈਆਂ ਦੀ, ਬਜ਼ੁਰਗਾਂ ਦੀ ਗਿਣਤੀ ਜਿਹੜੀ ਆ ਉਹ ਮਾਤਾਵਾਂ ਭੈਣਾਂ ਤੋਂ ਘੱਟ ਹੁੰਦੀ ਹੈ। ਲੇਕਿਨ ਮੈਂ ਇੱਕ ਬੇਨਤੀ ਜ਼ਰੂਰ ਕਰਦਾ, ਇੱਥੇ ਸਾਡੀ ਭੈਣ ਪ੍ਰੋਫੈਸਰ ਸਾਹਿਬ ਨੇ ਇਹ ਗੱਲ ਕਹੀ ਕਿ ਜੇ ਇੱਕ ਔਰਤ ਪੜ੍ਹ ਜਾਂਦੀ, ਸਮਝ ਲਓ ਪੂਰਾ ਟੱਬਰ ਪੜ੍ਹ ਗਿਆ। ਲੇਕਿਨ ਮੈਂ ਇੱਕ ਗੱਲ ਕਹਿਣੀ ਚਾਹੁੰਦਾ, ਜੇ ਇੱਕ ਔਰਤ ਐਜੂਕੇਟ ਹੋ ਜਾਵੇ ਤਾਂ ਤਿੰਨ ਕੁਲਾਂ ਸੁਧਾਰ ਦਿੰਦੀ ਆ, ਤਿੰਨ ਕੁਲਾਂ। ਇੱਕ ਔਰਤ ਜੇ ਪੜ੍ਹ ਜਾਵੇ ਤਾਂ ਪਹਿਲੀ ਕੁਲ ਜਿੱਥੇ ਉਹ ਜੰਮਦੀ ਹੈ, ਜੇ ਉੱਥੇ ਪੜ੍ਹ ਗਈ ਤਾਂ ਆਪਣੇ ਭੈਣਾਂ ਭਰਾਵਾਂ ਭਤੀਜਿਆਂ ਨੂੰ ਉਹ ਪੜ੍ਹਾਏਗੀ। ਦੂਸਰੀ ਕੁਲ ਸੁਧਾਰਦੀ ਆ, ਜਿੱਥੇ ਵਿਆਹੀ ਜਾਂਦੀ ਹੈ, ਉੱਥੇ ਆਪਣੇ ਦੇਰਾਂ ਜੇਠਾਂ ਦੇ ਬੱਚਿਆਂ ਨੂੰ ਜਾਂ ਆਪਣੇ ਹੋਰ ਜਿਹੜੇ ਛੋਟੇ ਬੱਚੇ ਆ ਉਹਨਾਂ ਨੂੰ ਪੜ੍ਹਾਏਗੀ। ਔਰ ਤੀਸਰੀ ਕੁਲ ਜਿਹੜੇ ਉਹਦੇ ਕੁੱਖੋਂ ਪੈਦਾ ਹੁੰਦੇ ਆ, ਉਹ ਉਹਨਾਂ ਨੂੰ ਵੀ ਐਜੂਕੇਟ ਕਰਦੀ ਆ। ਇਸ ਕਰਕੇ ਜੇ ਇੱਕ ਔਰਤ ਪੜ੍ਹ ਜਾਵੇ ਤਾਂ ਤਿੰਨ ਕੁਲਾਂ ਸੁਧਾਰ ਦਿੰਦੀ ਆ। ਇਸ ਕਰਕੇ ਮੇਰੀਓ ਮਾਤਾਓ, ਮੇਰੀਓ ਭੈਣੋ, ਤੁਹਾਡਾ ਬਹੁਤ ਵੱਡਾ ਰੋਲ ਹੈ।
ਇਸ ਸਮਾਜ ਦੇ ਵਿੱਚ ਬਹੁਤ ਵੱਡਾ ਰੋਲ ਹੈ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਜਿਨ੍ਹਾਂ ਦੇ ਬਾਰੇ ਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਪਹਿਲੇ ਕਾਨੂੰਨ ਮੰਤਰੀ ਹੋਏ। ਜਵਾਹਰ ਲਾਲ ਨਹਿਰੂ ਦੀ ਗਵਰਨਮੈਂਟ ਸੀ। ਜਵਾਹਰ ਲਾਲ ਨਹਿਰੂ ਦੀ ਗਵਰਨਮੈਂਟ ਦੇ ਵਿੱਚ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਕੈਬਨਿਟ ਰੈਂਕ ਦੇ ਵਿੱਚ ਸੀ, ਪਹਿਲੇ ਲਾਅ ਮਿਨਿਸਟਰ ਸੀ, ਲੇਕਿਨ ਉਹਨਾਂ ਨੇ ਕੁਰਸੀ ਨੂੰ ਠੁੱਡ ਮਾਰ ਦਿੱਤੀ, ਲੱਤ ਮਾਰ ਦਿੱਤੀ ਉਹਨਾਂ ਨੇ ਕੁਰਸੀ ਨੂੰ। ਇੱਥੇ ਕੋਈ ਆਪਾਂ ਮਾਮੂਲੀ ਜਿਹਾ ਛੋਟਾ ਜਿਹਾ ਲੋਕਤੰਤਰ ਦਾ ਪਹਿਲਾ ਪੌਡਾ ਇੱਕ ਪੰਚੀ ਦੀ ਇਲੈਕਸ਼ਨ ਆ, ਜੇ ਆਪਾਂ ਪੰਚ ਬਣ ਜਾਈਏ, ਅਸੀਂ ਕੁਰਸੀ ਨੂੰ ਚੁੰਬੜ ਕੇ ਬਹਿ ਜਾਂਦੇ ਆ ਵੀ ਇਹ ਨਹੀਂ ਛੱਡਣੀ। ਲੇਕਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਉਹ ਮਹਾਨ ਸਪੂਤ ਜਿਹੜੇ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਹੋਏ, ਉਹਨਾਂ ਨੇ ਉਹ ਆਪਣੀ ਕੁਰਸੀ ਨੂੰ ਇਸ ਕਰਕੇ ਲੱਤ ਮਾਰੀ ਕਿ ਇਹਨਾਂ ਔਰਤਾਂ ਨੂੰ ਅਧਿਕਾਰ ਲੈ ਕੇ ਦੇਣੇ ਆ। ਔਰ ਜਿਹੜੇ ਲੋਕ ਇਹ ਗੱਲ ਕਹਿੰਦੇ ਆ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਕਿਸੇ ਖਾਸ ਕਮਿਊਨਿਟੀ ਦੇ ਆ ਜਾਂ ਉਹਨਾਂ ਨੇ ਕਿਸੇ ਫਿਰਕੇ ਦੇ ਲਈ ਜਾਂ ਕਿਸੇ ਖਾਸ ਜਾਤੀ ਜਾਂ ਧਰਮ ਦੇ ਲਈ ਕੰਮ ਕੀਤਾ, ਤਾਂ ਮੈਂ ਉਹਨਾਂ ਨੂੰ ਦੱਸਣਾ ਚਾਹੁੰਦਾ ਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਸਮੁੱਚੀ ਮਨੁੱਖਤਾ ਦੇ ਲਈ ਕੰਮ ਕੀਤਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਸਮੁੱਚੀ ਮਾਨਵਤਾ ਦੇ ਲਈ ਕੰਮ ਕੀਤਾ। ਉਹਨਾਂ ਨੇ ਕਿਸੇ ਖਾਸ ਜਾਤੀ ਜਾਂ ਧਰਮ ਦੇ ਲਈ ਕੰਮ ਨਹੀਂ ਕੀਤਾ। ਉਹਨਾਂ ਨੇ ਇਸ ਦੇਸ਼ ਦੇ ਲਈ ਕੰਮ ਕੀਤਾ, ਸਮੁੱਚੀ ਮਨੁੱਖਤਾ ਦੇ ਲਈ ਕੰਮ ਕੀਤਾ। ਜੇ ਉਹਨਾਂ ਨੇ ਆਪਣਾ ਪਰਿਵਾਰ ਵਾਰਿਆ ਤਾਂ ਇਸ ਦੇਸ਼ ਦੇ ਲਈ ਵਾਰਿਆ। ਜੇ ਉਹਨਾਂ ਨੇ ਆਪਣਾ ਪਰਿਵਾਰ ਵਾਰਿਆ ਤਾਂ ਇਸ ਦੱਬੇ ਕੁਚਲੇ ਲਤਾੜੇ ਹੋਏ ਸਮਾਜ ਦੇ ਲਈ ਵਾਰਿਆ। ਦੇਖੋ, ਲੜਾਈ ਕਿਹਨਾਂ ਲਈ ਲੜੀ ਜਾਂਦੀ ਹੈ? ਲੜਾਈ ਉਹਨਾਂ ਲਈ ਲੜੀ ਜਾਂਦੀ ਹੈ ਜਿਹੜੇ ਲੋਕ ਸਾਧਨਹੀਣ ਹੋਣ। ਲੜਾਈ ਉਹਨਾਂ ਲਈ ਲੜੀ ਜਾਂਦੀ ਹੈ ਜਿਨ੍ਹਾਂ ਨੂੰ ਜ਼ਰੂਰਤ ਹੋਵੇ। ਲੜਾਈ ਉਹਨਾਂ ਲਈ ਲੜੀ ਜਾਂਦੀ ਹੈ ਜਿਹੜੇ ਲੋਕ ਜਿਹੜੇ ਆ ਉਹਨਾਂ ਅਧਿਕਾਰਾਂ ਤੋਂ ਵਾਂਝੇ ਕੀਤੇ ਹੋਣ, ਉਹਨਾਂ ਲਈ ਲੜਾਈ ਲੜੀ ਜਾਂਦੀ ਹੈ। ਤਾਂ ਉਹ ਲੋਕ ਰੌਲਾ ਇਸ ਕਰਕੇ ਪਾਉਂਦੇ ਆ ਕਿ ਬਾਬਾ ਸਾਹਿਬ ਨੇ ਸਾਡੇ ਲਈ ਨਹੀਂ ਕੋਈ ਗੱਲ ਬੋਲੀ। ਬਈ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਉਹਨਾਂ ਲੋਕਾਂ ਲਈ ਲੜਾਈ ਲੜ ਰਹੇ ਸੀ ਜਿਨ੍ਹਾਂ ਨੂੰ ਤੁਸੀਂ ਗੁਲਾਮ ਬਣਾ ਕੇ ਰੱਖਿਆ ਹੋਇਆ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਇਸ ਦੇਸ਼ ਦੇ ਅੰਦਰ ਉਹਨਾਂ ਲੋਕਾਂ ਦੀ ਲੜਾਈ ਲੜ ਰਹੇ ਸੀ ਜਿਨ੍ਹਾਂ ਨੂੰ ਅਧਿਕਾਰਾਂ ਤੋਂ ਵਾਂਝੇ ਕੀਤਾ ਹੋਇਆ ਸੀ। ਉਹਨਾਂ ਲੋਕਾਂ ਦੀ ਲੜਾਈ ਲੜ ਰਹੇ ਸੀ ਜਿਹੜੇ ਲੋਕ ਇਸ ਦੇਸ਼ ਦੇ ਅੰਦਰ ਸਾਧਨਹੀਣ ਸੀ। ਤਾਂ ਬਾਬਾ ਸਾਹਿਬ ਨੇ ਜੇ ਪਰਿਵਾਰ ਵਾਰਿਆ ਤਾਂ ਬਾਬਾ ਸਾਹਿਬ ਨੇ ਮਨੁੱਖਤਾ ਦੇ ਲਈ ਵਾਰਿਆ। ਬਾਬਾ ਸਾਹਿਬ ਨੇ ਕਿਸੇ ਜਾਤੀ ਦਾ ਨਾਮ ਲੈ ਕੇ ਸੰਘਰਸ਼ ਨਹੀਂ ਕੀਤਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਿਸੇ ਖਾਸ ਫਿਰਕੇ ਦਾ ਨਾਮ ਲੈ ਕੇ ਸੰਘਰਸ਼ ਨਹੀਂ ਕੀਤਾ। ਬਾਬਾ ਸਾਹਿਬ ਨੇ ਇਹ ਗੱਲ ਕਹੀ, ਇੱਥੇ ਇੱਕ ਕੋਰੀਓਗ੍ਰਾਫੀ ਦੇ ਵਿੱਚ ਦਿਖਾਇਆ ਗਿਆ ਕਿ ਬੁੱਕ ਭਰ ਕੇ ਪਾਣੀ ਦਾ ਪੀਣ ਵਾਸਤੇ ਬਾਬਾ ਸਾਹਿਬ ਨੇ ਅੰਦੋਲਨ ਕੀਤਾ। ਬਾਬਾ ਸਾਹਿਬ ਨੇ ਚਵਾਰ ਤਲਾਬ ਦਾ ਮੋਰਚਾ ਲਾਇਆ ਸੀ। ਉਹ ਤਲਾਬ ਜਿੱਥੇ ਉਹ ਲੋਕ ਆਪ ਪਾਣੀ ਪੀਂਦੇ ਸੀ, ਜਿੱਥੇ ਕੁੱਤਾ ਪਿਸ਼ਾਬ ਕਰ ਸਕਦਾ ਸੀ ਉਸ ਤਲਾਬ ਦੇ ਵਿੱਚ, ਲੇਕਿਨ ਮੇਰੇ ਸਮਾਜ ਦਾ ਵਿਅਕਤੀ ਜਿਹੜਾ ਆ ਉਸ ਤਲਾਬ ਦੇ ਵਿੱਚੋਂ ਬੁੱਕ ਭਰ ਕੇ ਪਾਣੀ ਨਹੀਂ ਸੀ ਪੀ ਸਕਦਾ। ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਚਵਾਰ ਤਲਾਬ ਦਾ ਮੋਰਚਾ ਲਾਇਆ। ਜਦੋਂ ਉਹ ਚੋਂ ਬੁੱਕ ਭਰ ਕੇ ਪਾਣੀ ਦਾ ਪੀਣ ਲੱਗੇ ਤਾਂ ਜ਼ਾਲਮ ਲੋਕਾਂ ਨੇ ਬਾਬਾ ਸਾਹਿਬ ਦੇ ਡਾਂਗਾਂ ਮਾਰੀਆਂ, ਜ਼ਾਲਮ ਲੋਕਾਂ ਨੇ ਬਾਬਾ ਸਾਹਿਬ ਦੇ ਇੱਟਾਂ ਰੋੜੇ ਵਰ੍ਹਾਏ। ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਉਹਨਾਂ ਨੂੰ ਗੱਲ ਕਹੀ ਕਿ ਮੈਂ ਇਸ ਤਲਾਬ ਦੇ ਵਿੱਚੋਂ ਪਾਣੀ ਇਸ ਕਰਕੇ ਨਹੀਂ ਪੀਣਾ ਚਾਹੁੰਦਾ ਕਿ ਜੇ ਮੈਂ ਇਸ ਤਲਾਬ ਦੇ ਵਿੱਚੋਂ ਪਾਣੀ ਨਾ ਪੀਤਾ ਤਾਂ ਮੈਂ ਮਰ ਜਾਵਾਂਗਾ, ਲੇਕਿਨ ਮੈਂ ਇਸ ਤਲਾਬ ਦੇ ਵਿੱਚੋਂ ਪਾਣੀ ਇਸ ਕਰਕੇ ਪੀਣਾ ਚਾਹੁੰਦਾ ਕਿ ਜੇ ਤੁਸੀਂ ਪਾਣੀ ਪੀ ਸਕਦੇ ਹੋ, ਤੁਸੀਂ ਇਨਸਾਨ ਹੋ, ਤਾਂ ਮੈਂ ਵੀ ਪਾਣੀ ਪੀ ਸਕਦਾ, ਮੈਂ ਵੀ ਇੱਕ ਇਨਸਾਨ ਹਾਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਕਾਲਾ ਰਾਮ ਮੰਦਰ ਦਾ ਮੋਰਚਾ ਲਗਾਇਆ। ਮੰਦਰ ਦਾ ਮੋਰਚਾ ਜਦੋਂ ਲਗਾਇਆ, ਕਿਉਂਕਿ ਸਾਨੂੰ ਮੰਦਰਾਂ ਦੇ ਵਿੱਚ ਜਾਣ ਦੀ ਇਜਾਜ਼ਤ ਨਹੀਂ ਸੀ, ਤਾਂ ਜਦੋਂ ਕਾਲਾ ਰਾਮ ਮੰਦਰ ਦਾ ਮੋਰਚਾ ਲਗਾਇਆ ਤਾਂ ਜ਼ਾਲਮ ਲੋਕਾਂ ਨੇ ਬਾਬਾ ਸਾਹਿਬ ਨੂੰ ਮੰਦਰ ਦੇ ਵਿੱਚ ਪ੍ਰਵੇਸ਼ ਨਹੀਂ ਕਰਨ ਦਿੱਤਾ। ਬਾਬਾ ਸਾਹਿਬ ਦੇ ਉੱਤੇ ਹਮਲਾ ਹੋਇਆ ਤਾਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਉਸ ਵਕਤ ਇਹ ਗੱਲ ਕਹੀ ਕਿ ਮੈਂ ਇਸ ਮੰਦਰ ਦੇ ਵਿੱਚ ਇਸ ਕਰਕੇ ਪ੍ਰਵੇਸ਼ ਨਹੀਂ ਕਰਨਾ ਚਾਹੁੰਦਾ ਕਿ ਇਸ ਮੰਦਰ ਦੇ ਵਿੱਚ ਜਿਹੜਾ ਭਗਵਾਨ ਬੈਠਾ, ਮੈਂ ਉਹਦੇ ਦਰਸ਼ਨ ਕੀਤੇ ਤੋਂ ਬਿਨਾਂ ਰਹਿ ਨਹੀਂ ਸਕਦਾ, ਮਰ ਜਾਵਾਂਗਾ। ਮੈਂ ਇਸ ਮੰਦਰ ਦੇ ਵਿੱਚ ਪ੍ਰਵੇਸ਼ ਇਸ ਕਰਕੇ ਕਰਨਾ ਚਾਹੁੰਦਾ ਕਿ ਜੇ ਤੁਸੀਂ ਇਸ ਮੰਦਰ ਦੇ ਵਿੱਚ ਜਾ ਸਕਦੇ ਹੋ, ਤੁਸੀਂ ਇਨਸਾਨ ਹੋ, ਤਾਂ ਮੈਂ ਵੀ ਜਾ ਸਕਦਾ, ਮੈਂ ਵੀ ਇੱਕ ਇਨਸਾਨ ਹਾਂ। ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਬਰਾਬਰਤਾ ਦੀ ਗੱਲ ਕੀਤੀ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਮਨੁੱਖਤਾ ਦੀ ਗੱਲ ਕੀਤੀ ਸੀ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਮੈਂ ਗੱਲ ਜਿਹੜੀ ਮਾਤਾ ਸਵਿਤਰੀ ਬਾਈ ਫੂਲੇ ਤੋਂ ਸ਼ੁਰੂ ਕੀਤੀ ਸੀ, ਕਿਉਂਕਿ ਉਹਨਾਂ ਦੇ ਜੀਵਨ ਤੋਂ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਬੜੇ ਪ੍ਰਭਾਵਿਤ ਸੀ। ਔਰ ਮਾਤਾ ਸਵਿਤਰੀ ਬਾਈ ਫੂਲੇ ਤੇ ਮਹਾਤਮਾ ਜੋਤੀਬਾ ਫੂਲੇ ਜੀ, ਉਹਨਾਂ ਦੀ ਕੋਈ ਔਲਾਦ ਨਹੀਂ ਸੀ, ਔਲਾਦ ਨਹੀਂ ਸੀ। ਇੱਕ ਵਾਰ ਮਾਤਾ ਸਵਿਤਰੀ ਬਾਈ ਫੂਲੇ ਜੀ ਨੇ ਸਾਡੇ ਜੋਤੀਬਾਈ ਫੂਲੇ ਜੀ ਨੂੰ ਸਵਾਲ ਕੀਤਾ ਕਿ ਮੈਨੂੰ ਦੱਸੋ, ਮੈਨੂੰ ਮੇਰੀਆਂ ਸਖੀਆਂ ਸਹੇਲੀਆਂ ਤਾਨੇ ਮਿਹਣੇ ਮਾਰਦੀਆਂ, ਕੀ ਸਾਡੀ ਕੁੱਖ ਜਿਹੜੀ ਆ ਉਹ ਇਸੇ ਤਰ੍ਹਾਂ ਸੁੰਨੀ ਰਹੇਗੀ? ਕੀ ਸਾਡੀ ਮੜ੍ਹੀ ਤੇ ਦੀਵਾ ਜਲਾਉਣ ਵਾਲਾ ਕੋਈ ਨਹੀਂ ਹੋਏਗਾ? ਤਾਂ ਜੋਤੀਬਾ ਫੂਲੇ ਜੀ ਨੇ ਉਹਨੂੰ ਉਦਾਹਰਣ ਦੇ ਕੇ ਸਮਝਾਇਆ। ਤਾਂ ਜੋਤੀਬਾ ਫੂਲੇ ਜੀ ਨੇ ਕਿਹਾ ਕਿ ਸੁਮਿਤਰਾ, ਮੈਨੂੰ ਇੱਕ ਗੱਲ ਦੱਸ ਕਿ ਤੈਨੂੰ ਪਤਾ ਕਿ ਕਣਕ ਕਿੱਦਾਂ ਉੱਗਦੀ ਹੈ? ਤਾਂ ਸਵਿਤਰੀ ਬਾਈ ਫੂਲੇ ਜੀ ਨੇ ਕਿਹਾ ਕਿ ਮੈਂ ਕਿਸਾਨ ਦੀ ਧੀ ਆ, ਮੈਨੂੰ ਪਤਾ ਹੈ ਕਿ ਕਣਕ ਕਿੱਦਾਂ ਉੱਗਦੀ ਹੈ। ਪਹਿਲਾਂ ਜ਼ਮੀਨ ਨੂੰ ਪੋਲਾ ਕੀਤਾ ਜਾਂਦਾ, ਹਲ ਵਾਹਿਆ ਜਾਂਦਾ, ਫਿਰ ਉਹਦੇ ਵਿੱਚ ਬੀਜ ਬੋਇਆ ਜਾਂਦਾ, ਤਾਂ ਫਿਰ ਉਹ ਬੀਜ ਜਿਹੜਾ ਆ ਹੌਲੀ ਹੌਲੀ ਪੌਦਾ ਬਣਦਾ, ਫਿਰ ਉਹਦੇ ਉੱਤੇ ਜਿਹੜਾ ਆ ਉਹ ਸਿੱਟਾ ਲੱਗਦਾ, ਉਹਦੇ ਵਿੱਚ ਦਾਣੇ ਜਿਹੜੇ ਆ ਉਹ ਬਣਦੇ ਆ, ਫਿਰ ਜਿਹੜਾ ਉਹ ਕਣਕ ਪੈਦਾ ਹੁੰਦੀ ਹੈ। ਤਾਂ ਜੋਤੀਬਾ ਫੂਲੇ ਜੀ ਨੇ ਇੱਕ ਸਵਾਲ ਹੋਰ ਕੀਤਾ ਕਿ ਤੈਨੂੰ ਪਤਾ ਕਿ ਉਹ ਬੀਜ ਜਿਹੜਾ ਆਪਾਂ ਮਿੱਟੀ ਵਿੱਚ ਬੋਇਆ ਸੀ, ਜਿਹੜਾ ਬੀਜਿਆ ਸੀ, ਉਹ ਬੀਜ ਕਿੱਥੇ ਜਾਂਦਾ ਹੈ? ਤਾਂ ਸਵਿਤਰੀ ਬਾਈ ਫੂਲੇ ਜੀ ਨੇ ਜਵਾਬ ਦਿੱਤਾ ਕਿ ਉਹ ਬੀਜ ਤਾਂ ਜਿਹੜਾ ਆ ਉਹ ਖਤਮ ਹੋ ਜਾਂਦਾ ਆ, ਉਹ ਨਸ਼ਟ ਹੋ ਜਾਂਦਾ ਆ, ਉਹ ਤਾਂ ਜ਼ਮੀਨ ਦੇ ਵਿੱਚੇ ਖਤਮ ਹੋ ਜਾਂਦਾ, ਉਹਦਾ ਤਾਂ ਪੌਦਾ ਬਣ ਜਾਂਦਾ। ਤਾਂ ਜੋਤੀਬਾ ਫੂਲੇ ਜੀ ਨੇ ਇੱਕ ਕਣਕ ਦਾ ਦਾਣਾ ਚੁੱਕਿਆ, ਹੱਥ ਤੇ ਰੱਖਿਆ, ਕਹਿੰਦਾ ਮੈਂ ਆ ਮੈਂ ਆ। ਤੇ ਇਹ ਜਦੋਂ ਜ਼ਮੀਨ ਦੇ ਵਿੱਚ ਬੋਇਆ ਗਿਆ ਤਾਂ ਇੱਥੋਂ ਪੌਦਾ ਬਣੇਗਾ। ਜਿਹੜਾ ਆਪਾਂ ਸੰਘਰਸ਼ ਕਰ ਰਹੇ ਹਾਂ, ਤੂੰ ਇਹ ਮਤ ਸੋਚ ਕਿ ਤੁਹਾਡੀ ਮੜ੍ਹੀ ਤੇ ਦੀਵਾ ਬਾਲਣੇ ਵਾਲਾ ਕੋਈ ਇੱਕ ਹੈ ਜਾਂ ਨਹੀਂ ਹੈ, ਲੇਕਿਨ ਜੇ ਸੰਘਰਸ਼ ਨੂੰ ਅਸੀਂ ਲੈ ਕੇ ਅੱਗੇ ਤੁਰ ਰਹੇ ਹਾਂ, ਅਗਰ ਉਹ ਸੰਘਰਸ਼ ਜਿਹੜਾ ਆ ਆਪਣੀ ਮੰਜ਼ਿਲ ਤੱਕ ਪਹੁੰਚ ਗਿਆ, ਤੁਹਾਡੀ ਮੜ੍ਹੀ ਤੇ ਦੀਵੇ ਜਲਾਉਣ ਵਾਲੇ ਜਿਹੜੇ ਆ ਕਰੋੜਾਂ ਬੱਚੇ ਪੈਦਾ ਹੋਣਗੇ, ਕਰੋੜਾਂ ਲੋਕ ਜਿਹੜੇ ਆ ਤੁਹਾਡੀ ਮੜ੍ਹੀ ਦੇ ਉੱਤੇ ਦੀਵਾ ਜਲਾਉਣ ਲਈ ਲਾਈਨ ਲਗਾ ਕੇ ਖੜ੍ਹੇ ਹੋਣਗੇ। ਲੇਕਿਨ ਇਤਿਹਾਸ ਜਿਹੜਾ ਆ ਉਹਨੂੰ ਅਸੀਂ ਨਾ ਜਾਣਦੇ ਹੋਏ, ਇਸੇ ਕਰਕੇ ਅੱਜ ਸ਼ਾਇਦ ਅਸੀਂ ਉਸ ਮਹਾਂਪੁਰਸ਼ਾਂ ਦੀਆਂ ਕੁਰਬਾਨੀਆਂ ਨੂੰ ਯਾਦ ਨਹੀਂ ਕਰ ਰਹੇ। ਸ਼ਾਇਦ ਅੱਜ ਅਸੀਂ ਉਹਨਾਂ ਮਹਾਂਪੁਰਸ਼ਾਂ ਦੀਆਂ ਕੁਰਬਾਨੀਆਂ ਨੂੰ ਭੁੱਲ ਬੈਠੇ ਹਾਂ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਇਹ ਗੱਲ ਕਹੀ ਸੀ ਕਿ ਗਿਆਨ ਉਹ ਸ਼ੇਰਨੀ ਦਾ ਦੁੱਧ ਹੈ, ਜਿਹੜਾ ਜਿੰਨਾ ਪੀਏਗਾ ਓਨਾ ਹੀ ਦਹਾੜੇਗਾ। ਇਸ ਕਰਕੇ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੀ ਉਸ ਗੱਲ ਨੂੰ ਯਾਦ ਰੱਖਣਾ ਚਾਹੀਦਾ ਹੈ, ਸਾਨੂੰ ਯਾਦ ਰੱਖਣਾ ਚਾਹੀਦਾ ਹੈ ਸਾਡੇ ਮਹਾਂਪੁਰਸ਼ਾਂ ਦੀਆਂ ਕੁਰਬਾਨੀਆਂ ਨੂੰ। ਇੱਥੇ ਗੱਲ ਚੱਲੀ ਸਾਹਿਬ ਕਾਂਸ਼ੀ ਰਾਮ ਜੀ ਦੀ। ਸਾਹਿਬ ਕਾਂਸ਼ੀ ਰਾਮ ਜੀ ਉਹ ਯੁੱਗ ਪਲਟਾਊ ਨੇਤਾ ਹੋਏ ਆ, ਉਹ ਯੁੱਗ ਪੁਰਸ਼ ਹੋਏ ਆ, ਜਿਨ੍ਹਾਂ ਨੇ ਆਪਣੇ ਸਮਾਜ ਨੂੰ ਜਗਾਉਣ ਵਾਸਤੇ ਇਸ ਦੇਸ਼ ਦੇ ਅੰਦਰ ਪਹਿਲੀ ਵਾਰ ਬਹੁਜਨ ਦੀ ਗੱਲ ਕੀਤੀ। ਜਿਨ੍ਹਾਂ ਨੇ ਪਹਿਲੀ ਵਾਰ ਜੇ ਇਸ ਦੇਸ਼ ਦੇ ਅੰਦਰ ਬਹੁਜਨ ਦੀ ਗੱਲ ਕੀਤੀ ਤਾਂ ਸਾਹਿਬ ਕਾਂਸ਼ੀ ਰਾਮ ਦੀ ਇੱਕ ਸਭ ਤੋਂ ਵੱਡੀ ਦੇਣ ਹੈ। ਸਭ ਤੋਂ ਵੱਡੀ ਦੇਣ ਕੀ ਹੈ? ਕਿਉਂਕਿ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਜਿਨ੍ਹਾਂ ਨੂੰ ਬਹੁਤ ਸਾਰੇ ਲੋਕ ਜਾਣਦੇ ਸੀ, ਕਿਉਂਕਿ ਦੇਸ਼ ਦੇ ਪਹਿਲੇ ਕਾਨੂੰਨ ਮੰਤਰੀ ਵੀ ਉਹ ਰਹੇ ਆ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ, ਉਹਨਾਂ ਨੂੰ ਸੰਘਰਸ਼ ਤਾਂ ਬਹੁਤ ਕਰਨਾ ਪਿਆ। ਬਹੁਤ ਲੰਬਾ ਇਤਿਹਾਸ ਹੈ ਉਸ ਚੀਜ਼ ਦਾ, ਮੈਂ ਉਸ ਵੱਲ ਨੂੰ ਜੇ ਚਲਾ ਗਿਆ ਤਾਂ ਬਹੁਤ ਲੰਬਾ ਸਮਾਂ ਲੱਗਣਾ। ਲੇਕਿਨ ਮੈਂ ਸਾਹਿਬ ਕਾਂਸ਼ੀ ਰਾਮ ਜੀ ਦੀ ਇੱਕ ਗੱਲ ਜ਼ਰੂਰ ਦੱਸਣੀ ਚਾਹੁੰਦਾ ਕਿ ਸਾਹਿਬ ਕਾਂਸ਼ੀ ਰਾਮ ਜੀ, ਜਿਨ੍ਹਾਂ ਨੇ ਡਾਕਟਰ ਅੰਬੇਡਕਰ ਜੀ ਨੂੰ ਇੱਥੇ ਮੌਕੇ ਦੇ ਹਾਕਮਾਂ ਨੇ ਦਫਨ ਕਰ ਦਿੱਤਾ ਸੀ, ਜਦੋਂ ਡਾਕਟਰ ਅੰਬੇਡਕਰ ਸਾਹਿਬ ਇਸ ਦੇਸ਼ ਦੇ ਅੰਦਰ 6 ਦਸੰਬਰ 1956 ਨੂੰ ਇਸ ਦੇਸ਼ ਦੇ ਅੰਦਰ ਸਰੀਰਕ ਤੌਰ ਤੇ ਸਾਡੇ ਵਿੱਚੋਂ ਚਲੇ ਗਏ, ਤਾਂ ਉਸ ਵੇਲੇ ਜਦੋਂ 7 ਦਸੰਬਰ ਨੂੰ ਸ਼ੋਕ ਮਤਾ ਆਇਆ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨੇ ਲੋਕ ਸਭਾ ਦੇ ਵਿੱਚ ਇਹ ਗੱਲ ਕਹੀ ਕਿ ਅੱਜ ਦਲਿਤਾਂ ਦੀ ਆਜ਼ਾਦੀ ਦਾ ਦੀਵਾ ਹਮੇਸ਼ਾ ਲਈ ਬੁਝ ਗਿਆ, ਹੁਣ ਕੋਈ ਚਿੰਗਾਰੀ ਨਹੀਂ ਉੱਠੂਗੀ ਇਸ ਦੇਸ਼ ਦੇ ਅੰਦਰ। ਅੱਜ ਦਲਿਤਾਂ ਦੀ ਆਜ਼ਾਦੀ ਦਾ ਦੀਵਾ ਹਮੇਸ਼ਾ ਵਾਸਤੇ ਬੁਝ ਗਿਆ। ਲੇਕਿਨ ਸਾਹਿਬ ਕਾਂਸ਼ੀ ਰਾਮ ਜੀ ਨੇ ਉਸ ਬੁਝੇ ਹੋਏ ਦੀਵੇ ਦੇ ਵਿੱਚ ਤੇਲ ਪਾਇਆ। 1956 ਦੇ ਵਿੱਚ ਬਾਬਾ ਸਾਹਿਬ ਇਸ ਦੁਨੀਆ ਤੋਂ ਗਏ। 1965 ਦੇ ਵਿੱਚ ਕਾਂਸ਼ੀ ਰਾਮ ਜੀ ਨੇ ਨੌਕਰੀ ਛੱਡ ਦਿੱਤੀ। 1978 ਦੇ ਵਿੱਚ ਬਾਮਸੇਫ ਬਣਾਤੀ, 1981 ਦੇ ਵਿੱਚ DS4 ਬਣਾਤੀ, 1984 ਦੇ ਵਿੱਚ ਪੋਲੀਟੀਕਲ ਪਾਰਟੀ ਬਣਾਤੀ। ਜੇ ਕਾਂਸ਼ੀ ਰਾਮ ਸਾਹਿਬ ਨੇ ਬਣਾਈ, ਲੇਕਿਨ ਉਸ ਤੋਂ ਪਹਿਲਾਂ ਉਹਨਾਂ ਨੇ ਇੱਕ ਇਤਿਹਾਸ ਬਣਾਇਆ, ਇੱਕ ਇਤਿਹਾਸ ਲੋਕਾਂ ਨੂੰ ਦੱਸਿਆ। ਆ ਤੁਸੀਂ ਦੇਖਿਆ ਸਾਈਕਲ ਦੇ ਉੱਤੇ ਕੋਰੀਓਗ੍ਰਾਫੀ ਕੀਤੀ, ਸਾਈਕਲ ਤੇ ਕੋਰੀਓਗ੍ਰਾਫੀ ਕੰਨਿਆ ਕੁਮਾਰੀ ਤੋਂ ਲੈ ਕੇ ਜੰਮੂ ਕਸ਼ਮੀਰ ਤੱਕ, ਅਸਾਮ ਤੋਂ ਲੈ ਕੇ ਗੁਜਰਾਤ ਤੱਕ ਕਾਂਸ਼ੀ ਰਾਮ ਨੇ ਇਸ ਦੇਸ਼ ਦੇ ਅੰਦਰ ਸਾਈਕਲ ਮਾਰਚ ਕੀਤਾ ਔਰ ਦੇਖਿਆ ਕਿ ਇਸ ਦੇਸ਼ ਦੇ ਅੰਦਰ ਧਨ ਔਰ ਧਰਤੀ ਦੀ ਵੰਡ ਕਿਸ ਤਰੀਕੇ ਦੇ ਨਾਲ ਕੀਤੀ ਹੋਈ ਹੈ। ਨਾਲ ਹੀ ਲੋਕਾਂ ਨੂੰ ਇਤਿਹਾਸ ਦੱਸਣਾ ਸ਼ੁਰੂ ਕੀਤਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਨੂੰ ਤਾਂ ਲੋਕ ਜਾਣਦੇ ਸੀ, ਲੇਕਿਨ ਪੈਰੀਅਰ ਰਾਮਾਸਵਾਮੀ ਨਾਇਕਰ ਨੂੰ ਕੌਣ ਜਾਣਦਾ ਸੀ?
ਕੌਣ ਜਾਣਦਾ ਸੀ ਛਤਰਪਤੀ ਸ਼ਾਹੂ ਜੀ ਮਹਾਰਾਜ ਨੂੰ? ਕੌਣ ਜਾਣਦਾ ਸੀ ਨਰਾਇਣਾ ਗੁਰੂ ਨੂੰ? ਕੌਣ ਜਾਣਦਾ ਸੀ ਬਿਰਸਾ ਮੁੰਡਾ ਨੂੰ? ਇਹ ਲੋਕ ਜਿਹੜੇ ਮਹਾਨ ਮਹਾਪੁਰਸ਼ ਹੋਏ ਆ, ਇਹ ਉਹ ਕਾਂਸ਼ੀ ਰਾਮ ਜਿਹਨੇ ਇਹ ਦਫਨ ਕੀਤਾ ਹੋਇਆ ਇਤਿਹਾਸ ਜਿਹੜਾ ਆ, ਇਹਨਾਂ ਵਿਹੜਿਆਂ ਦੇ ਵਿੱਚ ਮੁੜ ਤੋਂ ਗੂੰਜਣ ਲਾਤਾ। ਇਹ ਬਹੁਤ ਵੱਡੀ ਦੇਣ ਸੀ ਉਹਨਾਂ ਦੀ। ਅੱਜ ਚਾਹੇ ਜਿਹੜੀ ਬਾਗਡੋਰ ਆ, ਪਤਾ ਨਹੀਂ ਕਿਹਨਾਂ ਹੱਥਾਂ ਦੇ ਵਿੱਚ ਚਲੀ ਗਈ, ਮੈਂ ਉਸ ਪਾਸੇ ਜਾਣਾ ਨਹੀਂ ਚਾਹੁੰਦਾ, ਲੇਕਿਨ ਮੈਂ ਇੱਕ ਗੱਲ ਜ਼ਰੂਰ ਕਹਿਣੀ ਚਾਹੁੰਦਾ ਕਿ ਜਦੋਂ ਜਦੋਂ ਵੀ ਇਤਿਹਾਸ ਦੇ ਵਿੱਚ ਸਾਡੇ ਮਹਾਪੁਰਸ਼ਾਂ ਨੇ ਕੁਝ ਕੀਤਾ ਤਾਂ ਸਾਨੂੰ ਉਹ ਯਾਦ ਰੱਖਣਾ ਚਾਹੀਦਾ ਹੈ, ਔਰ ਜੇ ਅਸੀਂ ਯਾਦ ਨਹੀਂ ਰੱਖਾਂਗੇ ਤਾਂ ਸਾਡੇ ਲਈ ਆਉਣ ਵਾਲਾ ਸਮਾਂ ਜਿਹੜਾ ਇੰਨਾ ਭਿਆਨਕ ਹੋਏਗਾ ਕਿ ਜੇ ਤੁਸੀਂ ਮਹਾਪੁਰਸ਼ਾਂ ਨੂੰ ਯਾਦ ਨਾ ਰੱਖਿਆ ਤਾਂ ਤੁਹਾਨੂੰ ਵੀ ਯਾਦ ਕਰਨ ਵਾਲਾ ਕੋਈ ਨਹੀਂ ਰਹਿਣਾ। ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਇਸੇ ਵਾਸਤੇ ਇਹ ਗੱਲ ਜਿਹੜੀ ਆ ਇਹ ਲਿਖੀ ਸੀ ਕਿ ਜਰਮਨ ਦਾ ਜਿਹੜਾ ਬਹੁਤ ਵੱਡਾ ਫਿਲਾਸਫਰ ਹੋਇਆ, ਜਿਹਨੇ ਇਹ ਗੱਲ ਕਹੀ ਕਿ ਮਹਾਨ ਲੋਕ ਮਰ ਜਾਂਦੇ ਆ ਔਰ ਉਹਨਾਂ ਦੇ ਵਿਚਾਰ ਨਹੀਂ ਮਰਦੇ। ਲੇਕਿਨ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਨੇ ਜਦੋਂ ਇਹ ਗੱਲ ਪੜ੍ਹੀ ਤਾਂ ਉਹਦੇ ਤੇ ਲਾਈਨ ਮਾਰ ਦਿੱਤੀ, ਉੱਥੇ ਕੱਟ ਕੇ ਥੱਲੇ ਹੱਥ ਨਾਲ ਲਿਖ ਦਿੱਤਾ ਕਿ ਮਹਾਨ ਲੋਕ ਵੀ ਮਰ ਜਾਂਦੇ ਆ, ਉਹਨਾਂ ਦੇ ਜਿਹੜੇ ਵਿਚਾਰ ਵੀ ਮਰ ਜਾਂਦੇ ਆ, ਜੇ ਉਹਨਾਂ ਦੇ ਵਿਚਾਰਾਂ ਨੂੰ ਅੱਗੇ ਲੈ ਕੇ ਜਾਣ ਵਾਲੇ ਉਹਨਾਂ ਦੇ ਪੈਰੋਕਾਰ ਨਾ ਹੋਣ ਤਾਂ ਉਹਨਾਂ ਦੇ ਵਿਚਾਰ ਵੀ ਮਰ ਜਾਂਦੇ ਆ। ਇਸ ਕਰਕੇ ਸਤਿਕਾਰਯੋਗ ਸਾਥੀਓ, ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰਦਾ ਕਿ ਜਿਹੜੇ ਲੋਕ ਇਤਿਹਾਸ ਨੂੰ ਜਾਣਦੇ ਨਹੀਂ, ਉਹ ਇਤਿਹਾਸ ਸਿਰਜ ਵੀ ਨਹੀਂ ਸਕਦੇ। ਤਾਂ ਇਤਿਹਾਸ ਨੂੰ ਜਾਣਨਾ, ਇਤਿਹਾਸ ਨੂੰ ਸਮਝਣਾ ਤੇ ਇਤਿਹਾਸ ਨੂੰ ਅੱਗੇ ਲੈ ਕੇ ਜਾਣਾ, ਇਹ ਤੁਹਾਡੀ ਜ਼ਿੰਮੇਵਾਰੀ ਹੈ, ਤੁਹਾਡੇ ਮੋਢਿਆਂ ਤੇ ਜ਼ਿੰਮੇਵਾਰੀ ਹੈ। ਆਪਾਂ ਇੱਕ ਉਹ ਪੀੜ੍ਹੀ ਆ, ਪਿੱਛੇ ਨੂੰ ਨਿਗਾਹ ਮਾਰ ਕੇ ਦੇਖੋ, ਆਪਾਂ ਉਹ ਪੀੜ੍ਹੀ ਆ ਜਿਨ੍ਹਾਂ ਨੇ ਪੈਦਲ ਚੱਲਦੇ ਵੀ ਦੇਖੇ ਆ, ਜਿਨ੍ਹਾਂ ਨੇ ਸਾਈਕਲ ਵੀ ਦੇਖੇ ਆ, ਜਿਨ੍ਹਾਂ ਨੇ ਸਕੂਟਰ, ਐਕਟਿਵਾ, ਕਾਰਾਂ, ਟਰੱਕ, ਹਵਾਈ ਜਹਾਜ਼ ਵੀ ਦੇਖ ਲਏ। ਆਪਾਂ ਉਹ ਪੀੜ੍ਹੀ ਜਿਨ੍ਹਾਂ ਨੇ ਚਿੱਠੀਆਂ ਵੀ ਦੇਖੀਆਂ, ਜਿਨ੍ਹਾਂ ਨੇ ਟੈਲੀਗ੍ਰਾਮ ਵੀ ਦੇਖੇ, ਜਿਨ੍ਹਾਂ ਨੇ ਟੈਲੀਫੋਨ ਵੀ ਦੇਖ ਲਏ, ਜਿਨ੍ਹਾਂ ਨੇ ਮੋਬਾਈਲ ਵੀ ਦੇਖ ਲਏ, ਜਿਨ੍ਹਾਂ ਨੇ ਮੇਲ ਵੀ ਦੇਖ ਲਈਆਂ। ਆਪਾਂ ਉਹ ਪੀੜ੍ਹੀ ਆ ਜਿਨ੍ਹਾਂ ਨੇ ਰੇਡੀਓ ਵੀ ਦੇਖੇ, ਟੈਲੀਵਿਜ਼ਨ ਵੀ ਦੇਖੇ, ਐਲਸੀਡੀਆਂ ਵੀ ਤੇ ਐਲਈਡੀਆਂ ਵੀ ਦੇਖ ਲਈਆਂ। ਹੁਣ ਸਾਰਾ ਕੁਝ ਮੋਬਾਈਲ ਤੇ ਵੀ ਦੇਖ ਰਹੇ ਆ, ਇੰਟਰਨੈਟ ਵੀ ਦੇਖ ਲਿਆ। ਆਪਾਂ ਉਹ ਪੀੜ੍ਹੀ ਆ। ਤੇ ਜੇ ਅੱਜ ਇੰਨੀਆਂ ਸਹੂਲਤਾਂ ਤੋਂ ਬਾਅਦ ਵੀ ਜੇ ਆਪਣੇ ਮਹਾਪੁਰਸ਼ਾਂ ਦਾ ਇਤਿਹਾਸ ਤੁਸੀਂ ਅੱਗੇ ਨਾ ਲੈ ਕੇ ਜਾ ਸਕੇ ਤਾਂ ਇਤਿਹਾਸ ਤੁਹਾਨੂੰ ਕਦੀ ਮੁਆਫ ਨਹੀਂ ਕਰੇਗਾ। ਇਸ ਗੱਲ ਦਾ ਖਿਆਲ ਰੱਖਿਓ। ਸੋ ਮੈਂ ਅੱਜ ਜ਼ਿਆਦਾ ਕੁਝ ਨਾ ਕਹਿੰਦਾ ਹੋਇਆ ਬਾਬਾ ਸਾਹਿਬ ਡਾਕਟਰ ਅੰਬੇਡਕਰ ਜੀ ਦੇ 134ਵੇਂ ਪਾਵਨ ਪਵਿੱਤਰ ਪ੍ਰਕਾਸ਼ ਦਿਹਾੜੇ ਦੀ ਆਪ ਸਭ ਨੂੰ ਲੱਖ ਲੱਖ ਮੁਬਾਰਕਬਾਦ ਦਿੰਦਾ ਹੋਇਆ ਆਪ ਸਭ ਤੋਂ ਰਜ਼ਾ ਲੈਂਦਾ। ਜੈ ਭੀਮ, ਜੈ ਭਾਰਤ।
ਬਹੁਤ ਹੀ ਸਤਿਕਾਰਯੋਗ ਜਰਨੈਲ ਨੰਗਲ ਜੀ।